ਵੱਛੀ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਕਾਲੇਕੇ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਆ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਜਰਸੀਆਂ ਵਿਖਾਉਣੀਆਂ। ਇੱਕ ਤਾਜੀ ਸੂਈ ਸਵਾਈ ਆ, ਉਹਦੇ ਮਗਰ ਵੀ ਵੱਛੀ ਆ। ਇੱਕ ਆ ਖੀਰੀ ਵੱਛੀ ਦੁੱਧ ਵਾਲੇ ਦੰਦਾਂ 'ਚ ਔਸਰ ਵੈੜ, ਇੱਕ ਪਰੇ ਸੂਣ ਨੂੰ ਤਿਆਰ ਆ ਵੱਛੀ, ਗੱਭਣ ਵੱਛੀ ਆ, ਕੋਈ 2-4 ਦਿਨ ਮਸਾਂ ਹੀ ਲਊ। ਤਿੰਨ ਨਾਗ ਹੈ, ਬਿਲਕੁਲ ਸਸਤੇ ਮੁੱਲ ਦੇ। ਇਨਫੋਰਮੇਸ਼ਨ ਲੈ ਦੇਣਾ, ਆਓ ਕਰਦੇ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦਾ,
ਨਾਮ ਜਸਕਰਨ, ਪਿੰਡ ਕਾਲੇਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਿਓ।
9814426166।
ਇੱਕ ਵਾਰੀ ਫੇਰ ਦੱਸ ਦਿਓ।
9814426166।
ਤਿੰਨ ਨਗ ਵਿਕਾਊ ਆ?
ਹਾਂ, ਤਿੰਨ ਨਗ ਆ ਵੀਰੇ।
ਸੂਈ ਸਵਾਈ ਕਿੰਨਵਾਂ ਸੂਆ?
ਇਹ ਬਾਈ ਪਹਿਲਾ ਸੂਆ ਆਪਾਂ ਨੂੰ ਦੱਸ ਕੇ ਦਿੱਤੀ ਮਾਲਕਾਂ ਨੇ, ਮੰਨਣ ਵਾਲਾ ਪਹਿਲਾ ਮੰਨ ਲੇ, ਦੂਜਾ ਮੰਨ ਲੇ।
ਠੀਕ ਹੈ, ਸਹੀ ਆ।
ਤੇ ਤਕਰੀਬਨ ਇਹਨੂੰ 2-2.5 ਘੰਟੇ ਹੋ ਗਏ ਸੂਈ ਨੂੰ, ਜੇਰ ਪਈ ਨੂੰ 5-7 ਮਿੰਟ ਹੀ ਹੋਏ ਆ ਹਜੇ।
ਕਿੰਨਾ ਕੁ ਦੁੱਧ ਪਿਆ ਜੀ?
ਬਾਈ ਆਪਾਂ 16 ਕੁ ਕਿਲੋ ਮੰਨ ਕੇ ਲਈ ਆ, 15-16।
ਠੀਕ ਹੈ,
ਤੇ ਬਾਕੀ ਅਗਲਾ ਜੇ ਕੋਈ ਵੱਧ ਚੋ ਸਕਦਾ ਉਹ ਵੱਧ ਮੰਨ ਕੇ ਲੈ ਲੇ, ਹਨਾ।
ਸਹੀ ਆ।
ਤੇ ਮਗਰ ਵੱਛੀ ਆ ਇਹਦੇ, ਤੇ ਜੇਰ ਪੂਰੀ ਪੈ ਗਈ, ਜੇਰ ਹੋ ਪਈ ਸਾਰੀ।
ਕੱਢੀਏ ਬਾਹਰ ਨੂੰ। ਦੋਸਤੋ, ਜੇਰ ਪੈ ਗਈ ਹੈ, ਆਹ ਵੇਖ ਸਕਦੇ ਹੋ, ਲਗਭਗ ਬੱਠਲ ਜੇਰ ਦਾ ਹੋਊ। ਟੋਕਰੀ ਦੇ ਵਿੱਚ ਜੇਰ ਵੀਰ ਨੇ ਪਾ ਕੇ ਰੱਖੀ ਹੈ, ਕਿਉਂਕਿ ਵੀਡੀਓ ਬਣਾਉਣੀ ਕਰਕੇ। ਇਹਨਾਂ ਨਾਲ ਜਿਹੜੇ ਭੈਣ ਭਰਾ ਨੇ ਪਸ਼ੂ ਲੈਣਾ ਹੁੰਦਾ ਸੂਇਆ ਸਵਾਇਆ, ਅਗਲੇ ਨੂੰ ਤਸੱਲੀ ਹੋ ਜਾਂਦੀ, ਅਗਲਾ ਬੇਫਿਕਰਾ ਹੋ ਜਾਂਦਾ ਕਿ ਹਾਂ ਬਈ ਜੇਰ ਪਈ ਆ, ਅਗਲਾ ਆਪਦੀਆਂ ਅੱਖਾਂ ਨਾਲ ਵੇਖ ਲੈਂਦਾ। ਪਹਿਲੇ ਸੂਏ ਜਰਸੀ ਸੂਈ ਆ, 15-16 ਕਿਲੋ ਬਾਈ ਦੱਸਦਾ ਦੁੱਧ ਪਿਆ ਜੂ, ਤਾਜੀ ਸੂਈ ਆ, ਹੁਣੇ ਜੇਰ ਪਈ ਆ, ਮਗਰ ਵੀ ਵੱਛੀ ਆ, ਥਣ ਭਾਂਡੇ ਦੀ ਸਾਫ ਸੁਥਰੀ ਆ, ਸੋਹਣਾ ਹਵਾਨਾ, ਠੋਸ ਨਿੱਗਰ, ਕੱਦ ਕਾਠ ਵਾਲੀ ਜਰਸੀ ਆ। ਦੁੱਧ ਇਹਨਾਂ ਦਾ ਮੱਝਾਂ ਵਰਗਾ ਹੁੰਦਾ, ਤਾਂ ਕਰਕੇ ਡਿਮਾਂਡ 'ਚ ਬਹੁਤ ਰਹਿੰਦੀਆਂ।
ਵੱਡੀ ਆ ਬਾਈ, ਕੋਈ ਛੋਟੀ ਨਹੀਂ ਗੀ।
ਹਾਂ, ਵੱਡੀ ਜਰਸੀ ਆ, ਹਵਾਨਾ ਸੋਹਣਾ ਠੋਸ ਨਿੱਗਰ, ਫੁੱਟਬਾਲ ਦੀ ਤਰ੍ਹਾਂ ਫਿਟਿੰਗ ਵਾਲਾ ਟਾਈਟ ਠੋਸ ਨਿੱਗਰ ਹਵਾਨਾ, ਥਣ ਮੁੱਠੀ ਵਾਲੇ, ਹੱਥ ਦੀ ਚਵਾਈ ਵਾਲੇ ਆ।
ਹਾਂ ਪੁੱਤ,
15-16 ਕਿਲੋ ਬਾਈ ਦੱਸਦਾ ਦੁੱਧ ਪਿਆ ਜੂ, ਬਾਕੀ ਜਿਹਦੇ ਪਸੰਦ ਆਊ ਅਗਲਾ ਆਪਦੀ ਸਮਝ ਨਾਲ ਲੈ ਲੇ। ਬਾਈ ਕਹਿੰਦਾ ਕਿੰਨਾ ਦੁੱਧ ਦੇ ਦੂ, ਵੱਧ ਦੇਊਗੀ ਜਾਂ 15-16 ਕਿਲੋ ਦੇਊਗੀ, ਉਹ ਵੀਰ ਕਹਿੰਦਾ ਅਗਲੇ ਦੀ ਸਮਝ ਹੈ। ਫੋਟ ਸ਼ੰਕ ਭੂਰਾ ਵੀ ਨਹੀਂ, ਹਵਾਨੇ ਦੀ ਸਾਫ ਸੁਥਰੀ ਹੈ। ਦੂਸਰੀ ਸਾਈਡ ਤੋਂ ਵੀ ਵਿਖਾ ਦੇਣਾ, ਹੱਥ ਦੀ ਚਵਾਈ ਵਾਲੇ ਥਣ ਗੈਪ 'ਚ ਲੱਗੇ। ਮੁੱਲ ਜਾਇਜ਼ ਆ ਬਾਈ ਲੈਣ ਦੇਣ ਵਾਲਾ,
ਇਹਦਾ ਆਪਾਂ 49,000 ਚ ਮਾਨਤਾਨ ਕਰ ਦਾਂਗੇ।
49,000 ਚੋਂ। ਦੋਸਤੋ ਬਿਲਕੁਲ ਜਾਇਜ਼ ਮੁੱਲ ਹੈ। ਦੋ ਗੱਲਾਂ, ਇੱਕ ਤਾਂ ਤਾਜੀ ਸੂਈ ਹੈ ਤੇ ਦੂਜਾ ਮਗਰ ਵੀ ਵੱਛੀ ਹੈ, ਇੱਕ ਨਾ ਇੱਕ ਫ੍ਰੀ ਵਾਲੀ ਗੱਲ ਹੈ। ਘਰੇ ਦੁੱਧ ਪੀਣ ਵਾਲੇ ਭੈਣ ਭਰਾਵਾਂ ਦੀ ਆਮ ਹੀ ਡਿਮਾਂਡ ਹੁੰਦੀ ਆ ਬਾਈ ਯਾਰ ਜਰਸੀ ਲੈਣੀ ਆ ਤਾਜੀ ਸੂਈ, ਕੋਈ ਹੋਈ ਤਾਂ ਦੱਸਿਓ, ਲੈਣੀ ਕੱਦ ਕਾਠ ਵਾਲੀ ਆ ਤੇ ਲੈਣੀ ਵੀ ਮਗਰ ਵੱਛੀ ਵਾਲੀ ਆ ਤੇ ਮਗਰ ਵੀ ਵੱਛੀ ਆ। ਉਹਨਾਂ ਵੀਰਾਂ ਭੈਣਾਂ ਵਾਸਤੇ ਖਾਸ ਵੀਡੀਓ ਹੋਊ। 1000 ਘੱਟ 50,000 ਦੀ ਦੇ ਦੇਣੀ ਆ ਤੇ ਵਿੱਚੋਂ ਮੌਕੇ ਤੇ ਆਏ ਗਏ ਭੈਣ ਭਰਾ ਦਾ ਬਾਈ ਕਹਿੰਦਾ ਮਾਣ ਕਰ ਦੂੰਗਾ। 15-16 ਕਿਲੋ ਦੁੱਧ ਪਿਆ ਜੂ, ਦੁੱਧ ਵੀ ਮੱਝ ਵਰਗਾ ਹੋਊ। 15-16 ਕਿਲੋ ਦੁੱਧ ਵਾਲੀ ਮੱਝ ਲੈਂਦੇ ਆ, ਲੱਖ ਸਵਾ ਲੱਖ ਤੋਂ ਘੱਟ ਨਹੀਂ ਆਉਂਦੀ।
ਤੇ 50,000 ਦੀ ਤਾਂ ਫੰਡਰ ਮੱਝ ਆਉਂਦੀ ਆ, ਕੱਲੀ ਪੂਛ ਵਾਲੀ, ਜਿਹਦੇ ਮਗਰ ਦੁੱਧ ਜਮਾਂ ਨਹੀਂ ਹੁੰਦਾ, ਤੇ 15-16 ਕਿਲੋ ਖੁੱਲ੍ਹਾ ਦੁੱਧ ਪਿਆ ਦੇਣਾ ਤੇ ਮੁੱਲ ਫੰਡਰ ਮੱਝ ਵਾਲਾ, ਸਿਆਲੋ ਸਿਆਲ ਦੁੱਧ ਦੇ ਨਜ਼ਾਰੇ ਦੇ ਦੂ। ਬਾਕੀ ਹੁਣ ਰੁੱਤ ਵੀ ਅੱਗੇ ਵਧੀਆ ਆ ਗਈ ਆ, ਜਿੰਨੀ ਤੁਸੀਂ ਸੇਵਾ ਕਰ ਲਓਗੇ ਉਦੋਂ ਦੁੱਗਣਾ ਦੁੱਧ ਪਿਆ ਦੂ ਕਰਮ ਵਾਲੀ। 2 ਨੰਬਰ ਤੇ ਆ ਜਾਈਏ ਬਾਈ।
ਇਹ ਬਈ ਵੱਛੀ ਆ, ਖੀਰੀ ਆ, ਦੁੱਧ ਦੰਦ ਚ ਆ ਹਜੇ।
ਠੀਕ ਹੈ,
ਬਈ ਆਪਾਂ ਨੂੰ ਦੱਸਣ ਦਾ ਕਰੀ 14-15 ਮਹੀਨੇ ਦੀ ਉਮਰ ਆ।
ਸਹੀ ਆ।
ਹਾਂ,
ਕਿੰਨੇ ਦੀ?
ਇਹ ਯਾਰ ਆਪਾਂ 21,000 ਚੋਂ ਮਾਨਤਾਨ ਕਰ ਦਾਂਗੇ।
ਜਾਇਜ਼ ਜਿਹਾ ਮੁੱਲ। 14-15 ਮਹੀਨੇ ਬਾਈ ਦੱਸਦਾ ਇਹਦੀ ਉਮਰ ਹੈ, ਦੁੱਧ ਦੰਦ, ਜਰਸੀ ਨਸਲ ਦੀ ਵੱਛੀ ਬਦਾਮੀ ਰੰਗ ਦੀ। ਜੇ ਕੋਈ ਭੈਣ ਭਰਾ ਖੀਰੀ ਵੱਛੀ ਲੈਣ ਦਾ ਚਾਹਵਾਨ ਹੋਵੇ, ਬੋਦੀ ਵਾਲੀ ਜਰਸੀ ਆ, ਮੂੰਹ ਮੱਥੇ ਦੀ ਬਹੁਤ ਸੋਹਣੀ ਆ।
ਮੂੰਹ ਦੀ ਤਾਂ ਬਾਹਲੀ ਸੋਹਣੀ ਆ।
ਹਾਂ, ਬੂਥੀ ਬਹੁਤ ਸੋਹਣੀ ਆ, ਬਾਕੀ ਬੋਦੀ ਵੀ ਪੂਰੀ ਸੋਹਣੀ ਆ, ਫੁੱਲ ਬਣਦਾ, ਦੁੱਧ ਦੰਦ। ਮਹੀਨਾ ਕੁ ਬੱਚੇ ਦੀ ਵਧੀਆ ਸੇਵਾ ਹੋ ਜਾਂਦੀ ਹੈ, ਨਾਲੇ ਤਾਂ ਕੋਈ ਹੋਰ ਗਰੋਥ ਕਰ ਜੂਗੀ।
ਤੇ ਬਈ ਇੱਕ ਗੱਲ ਹੋਰ ਆ, ਇਹ ਕੱਲ੍ਹ ਦੀ ਹੀਟ ਚ ਵੀ ਆਈ ਆ, ਆਪਾਂ ਟੀਕਾ ਨਹੀਂ ਭਰਾਇਆ।
ਠੀਕ ਆ, ਸਹੀ ਆ।
ਕੋਈ ਬੰਦਾ ਆਪਦੀ ਮਰਜ਼ੀ ਨਾਲ ਜੇ ਜਾਂ ਮਰਜ਼ੀ ਬੱਚਾ ਲੈ ਲਵੇ।
ਦੋਸਤੋ ਵੀਰ ਕਹਿੰਦਾ ਕੱਲ੍ਹ ਦੀ ਹੀਟ ਚ ਆਈ ਵੀ ਆ, ਸੂਲ ਵੀ ਵੇਖ ਸਕਦੇ ਹੋ ਤੁਸੀਂ, ਗਿੱਲੀ ਹੈ, ਭਾਵੇਂ ਅਗਲਾ ਹੁਣ AI ਕਰਾਉਣੀ ਚਾਹੁੰਦਾ ਤੇ ਕਰਾ ਸਕਦਾ, ਕਿਉਂਕਿ ਕੱਲ੍ਹ ਦੀ ਹੀਟ ਚ ਆਈ ਆ, ਹਜੇ ਹੀਟ ਹੋਊਗੀ। ਤੇ ਜੇ ਆਹ ਮੈਸ ਕਰਾ ਕੇ ਅਗਲਾ ਹੋਰ ਮਹੀਨੇ ਨੂੰ ਕਰਾਉਣਾ ਚਾਹੁੰਦਾ ਤੇ ਮਹੀਨੇ ਨੂੰ ਕਰਾ ਲੇ। ਸੋਹਣੀ ਜਰਸੀ ਆ।
ਬਾਕੀ ਐਂ ਬਈ ਥਾਣ ਤੁਹਾਨੂੰ ਬੜਾ ਸੋਹਣਾ ਲੱਗਾ, ਝੋਲੀ ਦੇਖ ਲੈ, ਲੈ ਹੋਣੀ ਕਿੰਨੀ ਆ,
ਹਾਂ, ਝੋਲੀ ਬਹੁਤ ਸੋਹਣੀ ਆ, ਮੋਟੇ ਥਾਣਾ ਚਾਰ ਹੀ।
ਲੈ ਪੂਰੀ ਲੇਵੀ ਪੱਟੀ ਫਿਰਦੀ ਆ।
ਹਾਂ, ਲਿਓਟੀ ਬਹੁਤ ਚੰਗੀ ਆ।
ਹਾਂ,
21,000 ਦੀ ਦੇ ਦੇਣੀ ਆ, ਦੁੱਧ ਵਾਲੇ ਦੰਦਾਂ 'ਚ ਖੀਰੀ ਵੱਛੀ।
ਬਾਕੀ ਉਹ ਮੂੰਹ ਪੜ ਕੇ ਦਿਖਾ ਲੱਗਦਾ ਕਹਿੰਦਾ ਖਣੀ ਜਾਣ ਕੇ ਗਈ ਇਹਦੇ ਵਾਸਤੇ ਹੀ ਆਏ ਨਹੀਂ ਵੀ ਦੋਂਦੀ ਹੋ ਗਈ।
ਸਹੀ ਆ, ਠੀਕ ਆ। ਦੋਸਤੋ ਮੋਤੀਆਂ ਗੁੱਚਣੇ ਪਏ ਆ, ਦੁੱਧ ਦੰਦ, ਖੀਰੀ ਵੱਛੀ 21,000 ਦੀ ਦੇ ਦੇਣੀ ਆ। ਭਾਵੇਂ ਅਗਲਾ ਜਾਂਦਾ ਸੀਵਨ ਲਵਾ ਲੇ, ਇਸ ਟਾਈਮ ਹੀਟ 'ਚ ਆਈ ਹੋਈ ਆ ਕੱਲ੍ਹ ਦੀ। ਖੀਰੀ ਖੀਰੀ ਸੂ ਪੈਣਾ ਕਰਮ ਵਾਲੀ ਨੇ। ਦੋਸਤੋ ਖੀਰੀਆਂ ਵੱਛੀਆਂ ਮਿਲਦੀਆਂ ਵੀ ਬਹੁਤ ਘੱਟ ਆ, ਪਹਿਲੀ ਗੱਲ ਤਾਂ ਵੱਡੀ ਵੈੜ ਵੀ ਬਹੁਤ ਘੱਟ ਮਿਲਦੀ ਤੇ ਖੀਰਾ ਬੱਚਾ ਵੀ ਘੱਟ ਮਿਲਦਾ, ਕਿਉਂਕਿ ਨਾਗੀ ਥੋੜ੍ਹੇ ਆ ਤਾਂ ਕਰਕੇ ਘੱਟ ਮਿਲਦੇ ਆ। 3 ਨੰਬਰ ਤੇ ਇੱਕ ਹੋਰ ਬਹੁਤ ਚੰਗੀ ਜਰਸੀ, ਕਿੰਨਵਾਂ ਸੂਆ?
ਇਹ ਬਈ ਦੂਜਾ ਸੂਆ ਸੂੰਦੀ ਆ ਜੀ।
ਠੀਕ ਹੈ,
ਇਹ ਆਪਾਂ ਜਿਸ ਲਈ ਆਪਾਂ ਨੂੰ 14 ਕਿਲੋ ਦੁੱਧ ਦੱਸਿਆ, ਬਸ ਦੇਣ ਵੀਰੇ 2-3 ਕੀ ਲਊਗੀ, ਬਾਹਲੇ ਨਹੀਂ ਲਊਗੀ।
ਕਿੰਨੇ ਦਿਨ ਲੈ ਜੂ? ਜਾਇਜ਼ ਜਿਹਾ ਮੁੱਲ, ਅਗਲਾ ਆਵੇ ਤੇ ਆਉਂਦਾ ਹੀ ਲੈ ਜੇ।
ਬਾਈ ਆਪਾਂ 47,000 ਚ ਮਾਨਤਾਨ ਕਰ ਦਾਂਗੇ। ਬਾਕੀ ਆਏ ਆ ਜਦੋਂ ਤਰੂਗੀ ਤੈਨੂੰ ਲੇਵਾ ਆਪੇ ਦੱਸੂਗੀ, ਭਲਵਾਨਾਂ ਵਾਂਗੂ ਤਰੂ ਮਗਰੋਂ।
2-3 ਦਿਨ ਹੀ ਬਾਈ ਦੱਸਦਾ ਮਸਾਂ ਹੀ ਲਊ। ਠੀਕ ਹੈ ਦੋਸਤੋ, ਬਾਈ ਕਹਿੰਦਾ ਜਦੋਂ ਤੁਰੂ ਲੇਵਾ ਆਪ ਹੀ ਦੱਸੂ ਕਿ ਮੈਂ ਹੈਗੀ ਆ, ਭਲਵਾਨਾਂ ਵਾਂਗੂ ਬਾਈ ਕਹਿੰਦਾ ਤੁਰਦੀ ਆ, ਪੱਟ ਚੌੜੇ ਕਰ ਕਰ। 2-4 ਦਿਨ ਬਾਈ ਦੱਸਦਾ ਮਸਾਂ ਹੀ ਲਊ। ਠੋਸ ਨਿੱਗਰ ਹਵਾਨਾ, ਫਿਟਿੰਗ ਵਾਲਾ, ਬੈਕ ਨੂੰ ਪੱਟਾਂ ਤੋਂ ਪਿੱਛੇ ਹਟਵਾਂ ਹਵਾਨਾ। ਬਾਕੀ ਹਜੇ ਵਲ ਢਿੱਲਾਂ ਬਾਕੀ ਆ, ਸਾਰੀ ਵਲ ਢਿੱਲ ਕੱਢ ਕੇ ਸੂ 14 ਕਿਲੋ ਦੁੱਧ ਦਿੱਤਾ ਬਾਈ ਕਹਿੰਦਾ ਪਹਿਲਾਂ ਨੇ, ਦੂਜੇ ਸੂਏ ਸੂਣ ਨੂੰ ਤਿਆਰ ਹੈ, ਗੋਲ ਵੱਛੀ ਹੈ। ਗੱਲ ਬਾਈ ਦੀ ਵੀ ਸਹੀ ਆ, ਹਵਾਨਾ ਬਹੁਤ ਸੋਹਣਾ ਵਿਖਾਉਂਦੀ ਕਰਮਾਂ ਵਾਲੀ। ਹਜੇ ਵਲ ਢਿੱਲਾਂ ਪਈਆਂ ਬਹੁਤ ਆ, ਬਾਕੀ ਦਿਨ 2-3 ਦਿਨ ਇਹਨੇ ਲੈ ਜਾਣੇ ਆ।
ਸਾਰੀ ਵਾਲ ਢਿੱਲ ਕੱਢ ਕੇ ਸੂ, ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂਣਾ, ਠੋਸ ਨਿੱਗਰ ਹਵਾਨਾ। ਜਰਸੀ ਨਸਲ ਦੀ ਦੂਜਾ ਸੂਆ ਵੱਛੀ, ਦੁੱਧ 14 ਕਿਲੋ ਦਿੱਤਾ ਪਹਿਲਾਂ ਨੇ।
ਬਾਕੀ ਐਂ ਆ ਬਸ ਤਿੰਨ ਪਸ਼ੂ ਆ, ਤਿੰਨਾਂ ਦੇ ਕੋਈ ਫੋਟ ਨਾ ਹੋਊਗੀ, ਬਸ ਨਾ ਲੇਵੇ ਤੇ ਕੋਈ ਵੱਧ ਨਿਸ਼ਾਨ ਵੀ ਹੋਊਗਾ, ਚਾਰ ਥਣ ਹੀ ਹੋਣਗੇ ਜਮਾਂ ਫੁੱਲ ਸਾਫ।
ਸਹੀ ਹੈ। ਇਹਦਾ ਮੁੱਲ ਕਿੰਨਾ ਕੀਤਾ?
ਇਹ 47,000 ਚੋਂ ਮਾਨਤਾਨ ਕਰ।
40 ਤੇ 7, 47,000 ਚੋਂ ਵੀਰ ਕਹਿੰਦਾ ਮਾਨ ਕਰ ਦੂੰ। ਐਦੂ ਘੱਟ ਮੁੱਲ 'ਚ ਤਾਂ ਫਿਰ ਤੁਹਾਨੂੰ ਵੀ ਪਤਾ ਹੁੰਦਾ ਵੀ ਕੀ ਆ। ਆ ਹੁਣ ਅਫਸਰ ਵੈੜ ਹੈ, 21,000 ਮੁੱਲ ਹੈ ਇਹਦਾ, 47,000। 14-15 ਕਿਲੋ ਖੁੱਲਾ ਦੁੱਧ ਪਿਆ ਜੂ, ਥਣ ਪੂਰਾ ਚੰਗਾ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ, ਗੈਪ 'ਚ ਲੱਗੇ ਹੋਏ ਆ। ਬਿਲਕੁਲ ਸਸਤੇ ਮੁੱਲ ਦੀਆਂ ਤਿੰਨ ਜਰਸੀਆਂ। ਜੇ ਕੋਈ ਭੈਣ ਭਰਾ ਸੂਈ ਸਵਾਈ ਲੈਣ ਦਾ ਚਾਹਵਾਨ ਆ ਤੇ ਇੱਕ ਨੰਬਰ ਤਾਜੀ ਸੂਈ ਆ, ਮਗਰ ਵੀ ਵੱਛੀ ਆ, ਮੁੱਲ 49,000 ਵਿੱਚੋਂ ਮਾਨ ਹੋ ਜੂ। ਹੋਰ ਕਿਸੇ ਦੇ ਘਰੇ ਖੜੀ ਹੁੰਦੀ 55 57,000 ਅਗਲੇ ਨੇ ਮੁੱਲ ਕਰਨਾ ਸੀ, ਪਰ ਬਿਲਕੁਲ ਜਾਇਜ਼ ਮੁੱਲ ਹੈ 49,000, ਉਹਦੇ ਚੋਂ ਮਾਨ ਹੋ ਜੂਗਾ। 2 ਨੰਬਰ ਬਹੁਤ ਚੰਗੀ ਖੀਰੀ ਵੱਛੀ ਹੈ, ਜੇ ਅਗਲਾ ਵਧੀਆ ਕੇਅਰ ਕਰ ਲੂ, ਲਵੀ ਉਮਰ ਆ ਹਜੇ, ਭਾਵੇਂ ਅਗਲਾ ਜਾਂਦਾ ਹੀ ਸੀਵਨ ਲਵਾ ਲੇ ਤਾਂ ਵੀ ਵਧੀਆ ਗੱਲ ਆ। ਤੇ ਜੇ ਕੋਈ ਹਜੇ ਇੱਕ ਆ ਹੀਟ ਮਿਸ ਕਰਾ ਕੇ ਗਾਂਹ ਵਾਲੀ ਹੀਟ ਤੇ ਲਵਾਉਂਦਾ ਤਾਂ ਵੀ ਖੀਰੀ ਖੀਰੀ ਕਰਮ ਵਾਲੀ ਨੇ ਸੂ ਪੈਣਾ, ਕਿਉਂਕਿ 13 14 ਮਹੀਨੇ ਸਾਰੀ ਇਹਦੀ ਉਮਰ ਹੈ, 9 ਮਹੀਨੇ ਵੱਛੀ ਸੂ ਪੈਂਦੀ ਹੈ, ਯਾਨੀ ਕਿ 23 24 ਮਹੀਨਿਆਂ 'ਚ ਇਹਨੇ ਸੂ ਪੈਣਾ। ਮੁੱਲ 21,000 ਤੇ 3 ਨੰਬਰ ਲਾਸਟ 47,000 ਦੀ, ਦੁੱਧ 14 15 ਕਿਲੋ ਪਿਆ ਜੂ। 14 15 ਕਿਲੋ ਦੁੱਧ ਵਾਲੀ 45 47,000 ਦੀ ਜਰਸੀ ਦਿੰਦਾ ਵੀ ਕੌਣ ਆ? ਬਿਲਕੁਲ ਜਾਇਜ਼ ਮੁੱਲ, ਸਸਤੇ ਮੁੱਲ ਦੀਆਂ ਤਿੰਨ ਵਹਿੜਾਂ। ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।